ਈਸਾ ਮਸੀਹ ਨੂੰ ਜਦੋਂ ਮਾਰਨ ਲੱਗੇ ਨਾ, ਸੂਲੀ ਤੇ ਚਾੜ੍ਹ ਕੇ ਕਿੱਲ ਠੋਕਣ ਲੱਗੇ, ਉਹਦੇ ਹੱਥਾਂ ਬਾਹਾਂ ਦੇ ਵਿੱਚ ਉਹਨੂੰ ਮਾਰਨ ਲੱਗੇ, ਸ਼ਹੀਦ ਕਰਨ ਲੱਗੇ, ਤੇ ਉਸ ਤੋਂ ਪਹਿਲਾਂ ਉਹਦੇ ਤੇਰਾਂ ਚੇਲੇ ਨਾਲ ਆਏ ਸੀ ਜਦੋਂ ਉਹਨੂੰ ਸ਼ਹੀਦ ਕਰਨਾ ਸੀ ਈਸਾ ਮਸੀਹ ਨੂੰ। ਤੇਰਾਂ ਚੇਲੇ ਨਾਲ ਆਏ। ਉਹ ਤੇਰਾਂ ਚੇਲਿਆਂ ਨੂੰ ਜਦੋਂ ਪੁੱਛਿਆ ਵੀ ਹਾਂ ਤੁਸੀਂ ਇਹਦੇ ਤੇਰਾਂ ਦੇ ਤੇਰਾਂ ਚੇਲੇ ਹੋ, ਕਹਿੰਦੇ ਹਾਂ ਅਸੀਂ ਇਹਦੇ ਤੇਰਾਂ ਚੇਲੇ ਆ। ਕਹਿੰਦੇ ਫਿਰ ਤੁਹਾਡੇ ਗੁਰੂ ਤੋਂ ਪਹਿਲਾਂ ਤੁਹਾਨੂੰ ਮਾਰਨਾ ਤੇਰਾਂ ਨੂੰ। ਉਹ ਤੇਰਾਂ ਦੇ ਤੇਰਾਂ ਚੇਲੇ ਮੁੱਕਰ ਗਏ, ਕਹਿੰਦੇ ਅਸੀਂ ਇਹ ਸਾਡਾ ਗੁਰੂ ਤੇ ਅਸੀਂ ਇਹਦੇ ਚੇਲੇ ਹੀ ਨਹੀਂ ਗੇ।
ਕਿਸੇ ਵੀ ਧਰਮ ਦਾ ਅਧੂਰਾ ਗਿਆਨ ਲੈ ਕੇ ਉਸ ਨੂੰ ਸਮਾਜ ਦੇ ਸਾਹਮਣੇ ਰੱਖ ਦੇਣਾ, ਇਹ ਇੱਕ ਮਾੜੀ ਮਾਨਸਿਕਤਾ ਦੀ ਨਿਸ਼ਾਨੀ ਹੁੰਦੀ ਹੈ। ਇਸ ਗੱਲ ਦੇ ਉੱਤੇ ਬਹੁਤ ਵਾਰ isai ਭਾਈਚਾਰਾ ਆਪਣਾ ਸਪਸ਼ਟੀਕਰਨ ਦੇ ਚੁੱਕਿਆ ਹੈ ਕਿ ਈਸਾ ਮਸੀਹ ਦੇ ਤੇਰਾਂ ਨਹੀਂ ਬਲਕਿ ਬਾਰਾਂ ਚੇਲੇ ਸੀ। ਜਦੋਂ ਈਸਾ ਮਸੀਹ ਨੂੰ ਸਲੀਬ 'ਤੇ ਚੜ੍ਹਾਇਆ ਗਿਆ, ਉਸ ਵਕਤ ਉਹਦੇ ਜਿਹੜੇ ਚੇਲੇ ਆ ਉਹਨੂੰ ਛੱਡ ਕੇ ਭੱਜ ਗਏ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਾਈਬਲ ਇਸ ਗੱਲ ਨੂੰ ਕਲੀਅਰ ਕਹਿੰਦੀ ਆ। ਪਰ ਉਹੀ ਚੇਲੇ ਜਦੋਂ ਯਿਸੂ ਮਸੀਹ ਮੁਰਦਿਆਂ ਚੋਂ ਜੀ ਉੱਠੇ, ਉਹ ਚੇਲੇ ਪ੍ਰਭੂ ਦੇ ਨਾਲ ਰਹੇ। ਉਹਨਾਂ ਚੇਲਿਆਂ ਨੇ ਯਿਸੂ ਮਸੀਹ ਨੂੰ ਸਵਰਗ ਜਾਂਦੇ ਹੋਏ ਵੇਖਿਆ ਤੇ ਉਹਨਾਂ ਚੇਲਿਆਂ ਨੇ ਬਾਅਦ ਚੋਂ ਯਿਸੂ ਮਸੀਹ ਦਾ ਪ੍ਰਚਾਰ ਪੂਰੀ ਦੁਨੀਆ ਵਿੱਚ ਕੀਤਾ ਤੇ ਆਪਣੀ ਜਿਹੜੀ ਜਾਨ ਹੈ ਉਹ ਯਿਸੂ ਮਸੀਹ ਲਈ ਕੁਰਬਾਨ ਕਰ ਦਿੱਤੀ, ਯਿਸੂ ਮਸੀਹ ਦੇ ਲਈ ਦੇ ਦਿੱਤੀ।